ਲੁਧਿਆਣਾ ਦੇ ਹਲਕਾ ਵੈਸਟ ਵਾਰਡ ਨੰਬਰ ਬਹੱਤਰ ਜਵਾਹਰ ਨਗਰ ਕੈਂਪ ਵਿਖੇ ਨਿਊ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਵਾਈਸ ਪ੍ਰਧਾਨ ਬਲਵਿੰਦਰ ਡੁਲਕਚ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਵਦਾਸ ਦੇ ਸਰਵਉੱਚ ਨਿਰਦੇਸ਼ਕ ਵੀਰ ਸ਼੍ਰੇਸ਼ਠ ਨਰੇਸ਼ ਧਿੰਗਾਨ ਨੇ ਸ਼ਿਰਕਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜੋ ਬੀਤੇ ਸਤਾਈ ਅਕਤੂਬਰ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਗਵਾਨ ਵਾਲਮੀਕੀ ਤੀਰਥ ਸਥਾਨ ਤੇ ਜੋ ਬੇਅਦਬੀ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੀਤੀ ਗਈ ਹੈ, ਜਿਸ ਨਾਲ ਸਮੁੱਚੇ ਸਮਾਜ ਦੇ ਵਿੱਚ ਰੋਸ ਦੀ ਲਹਿਰ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਵੀ ਵਿਅਕਤੀਆਂ ਵੱਲ ਦੇ ਵੱਲੋਂ ਬੇਅਦਬੀ ਕੀਤੀ ਗਈ ਹੈ, ਉਸ ਦਾ ਸਜ਼ਾ ਸਾਡਾ ਸਮੁੱਚਾ ਸਮਾਜ ਭਗਵਾਨ ਵਾਲਮੀਕੀ ਮਹਾਰਾਜ ਤੋਂ ਮਾਫੀ ਮੰਗ ਕੇ ਕਰੇਗਾ, ਜਿਸ ਵਿੱਚ ਪਹਿਲਾਂ ਤਾਂ ਨਿਤਨੇਮ ਦਾ ਪਾਠ ਕੀਤਾ ਜਾਵੇਗਾ ਅਤੇ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਮੌਨ ਵਰਤ ਰੱਖਿਆ ਜਾਵੇਗਾ।
ਵਾਲਮੀਕੀ ਤੀਰਥ ਦਾ ਜਿਹੜਾ ਚੱਲ ਰਿਹਾ ਵਾ ਰੌਲਾ, ਉਹਦੇ ਸੰਬੰਧ ਵਿੱਚ ਰੱਖੀ ਗਈ ਆ।
ਜੋ ਬੋਲੇ ਸੋ ਨਿ ਲੋਕ ਪਰਲੋਕ, ਮਾ ਮਨ ਮੇਂ ਜੋ ਖੋਜਤਾ ਕਾ ਕਰ ਦੇਤਾ ਮੋਕਸ਼, ਲੇਕਰ ਮਨ ਕੇ ਚਾਹੀਏ ਧਾਗਾ ਧਿਆਨ ਲਗਾ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਜਵਾਹਰ ਨਗਰ ਕੈਂਪ ਵਾਰਡ ਨੰਬਰ ਬਹੱਤਰ ਵਿੱਚ ਮੀਟਿੰਗ ਬੁਲਾਈ ਗਈ। ਇਹ ਮੀਟਿੰਗ ਜਿਹੜੀ ਸਤਾਈ ਅਕਤੂਬਰ ਨੂੰ ਜਿਹੜੀ ਬੇਅਦਬੀ ਹੋਈ ਆ ਵਾਲਮੀਕੀ ਤੀਰਥ ਸਥਾਨ ਤੇ, ਜਿੱਥੇ ਦੇ ਉੱਤੇ ਸੰਤਾਂ ਤੇ ਜਿਹੜੇ ਬਾਬੇ ਆ ਡੇਰੇ ਵਾਲੇ, ਉਹਨਾਂ ਵੱਲੋਂ ਜਿਹੜੇ ਵਾਲਮੀਕੀ ਤੀਰਥ ਤੇ ਬੇਅਦਬੀ ਕੀਤੀ ਗਈ, ਬੂਟ ਲੈ ਕੇ ਚੜ੍ਹੇ, ਆਪਣਾ ਝੰਡੇ ਦੇ ਉਹ ਕੀਤਾ ਇਹਨਾਂ ਨੇ ਬੇਅਦਬੀ, ਹੋਰ ਇਹਨਾਂ ਨੇ ਮਹਾਰਾਜ ਦੇ ਗੱਲਕ ਤੇ ਖੜ੍ਹ ਕੇ ਮਹਾਰਾਜ ਨੂੰ ਪੱਗ ਬੰਨ੍ਹੀ। ਉਹਦੇ ਜਿਹੜਾ ਵਾਲਮੀਕੀ ਸਮਾਜ ਦੇ ਵਿੱਚ ਇੱਕ ਰੋਸ਼ ਆ ਤੇ ਉਸ ਰੋਸ ਦੇ ਸੰਬੰਧ ਵਿੱਚ ਅੱਜ ਜਵਾਹਰ ਨਗਰ ਕੈਂਪ ਵਿੱਚ ਅਸੀਂ ਵਾਰਡ ਨੰਬਰ ਬਹੱਤਰ 'ਚ ਮੀਟਿੰਗ ਸੱਦੀ। ਅਸੀਂ ਤੀਹ ਤਰੀਕ ਨੂੰ ਸਮੂਹ ਵਾਲਮੀਕੀ ਸਮਾਜ ਆਪਣਾ ਤੀਹ ਨਵੰਬਰ ਨੂੰ ਵਾਲਮੀਕੀ ਤੀਰਥ ਸਥਾਨ ਤੇ ਜਾ ਕੇ ਉੱਥੇ ਨਿਤਨੇਮ ਦਾ ਪਾਠ ਕਰਾਂਗੇ ਤੇ ਜਿਹੜੀ ਆ ਗਲਤੀ ਹੋਈ ਆ, ਜਿਨ੍ਹਾਂ ਵੱਲੋਂ ਵੀ ਕੀਤੀ ਗਈ ਆ, ਅਸੀਂ ਖਿਮਾ ਯਾਚਨਾ ਮੰਗਾਂਗੇ, ਮਹਾਰਾਜ ਦੇ ਅੱਗੇ ਵਰਤ ਰੱਖਾਂਗੇ ਤੇ ਮਹਾਰਾਜ ਦਾ ਪਾਠ ਕਰਾਂਗੇ। ਤੇ ਮੈਂ ਸਾਰਾ ਲੁਧਿਆਣਾ ਵਾਸੀਆਂ ਨੂੰ ਤੇ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਜਿੰਨੇ ਵੀ ਸਾਡੇ ਮੈਂਬਰ ਆ, ਮੈਂ ਸਾਰਿਆਂ ਨੂੰ ਕਹਿੰਦਾ ਆਪਣੇ ਗਲੀ ਮੁਹੱਲੇ 'ਚ ਜਿੰਨਾ ਕੁ ਹੋ ਸਕਦਾ ਸਾਰੇ ਵੱਧ ਤੋਂ ਵੱਧ ਇਕੱਠ ਲੈ ਕੇ ਆਪਾਂ ਵਾਲਮੀਕੀ ਤੀਰਥ ਸਥਾਨ ਜਾਣਾ ਵਾ। ਤੇ ਮੈਂ ਫੈਡਰੇਸ਼ਨ ਵੱਲੋਂ ਜਿਹੜੀ ਨਰੇਸ਼ ਢੰਗਾਨ ਜੀ ਨੇ ਤੇ ਰਾਵਣ ਸਾਹਿਬ ਜੀ ਨੇ ਸਾਡੀ ਡਿਊਟੀ ਲਾਈ ਆ, ਅਸੀਂ ਉਹਦਾ ਪੂਰੀ ਆਪਣੀ ਤਹਿ ਦਿਲੋਂ ਉਹਨੂੰ ਨਿਭਾਵਾਂਗੇ। ਤੇ ਜਿਹੜਾ ਵੀ ਵਾਲਮੀਕੀ ਤੀਰਥ ਸਥਾਨ ਤੇ ਬੇਅਦਬੀ ਹੋਈ ਆ ਤੇ ਇਹਦੇ ਜਿਹੜੇ ਦੋਸ਼ੀ ਆ, ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ, ਉਹਨੂੰ ਵੀ ਮਿਲਾਂਗੇ ਜਲਦੀ ਤੋਂ ਜਲਦੀ, ਤਾਂ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪਵਿੱਤਰ ਮੰਦਿਰ ਹੈ ਜਵਾਹਰ ਨਗਰ ਕੈਂਪ ਲੁਧਿਆਣਾ ਵਿਖੇ, ਅੱਜ ਇੱਥੇ ਪੂਰੇ ਜਵਾਹਰ ਨਗਰ ਕੈਂਪ ਦੇ ਵੀਰਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਬੁਲਾਇਆ ਸੀ, ਜੋ ਸਤਾਈ ਅਕਤੂਬਰ ਨੂੰ ਪਾਵਨ ਵਾਲਮੀਕੀ ਤੀਰਥ ਤੇ ਕੁਝ ਸੰਤਾਂ ਦੇ ਦੁਆਰਾ ਉਹਨਾਂ ਦੇ ਨਾਲ ਕੁਝ ਲੋਕ ਜਿਹੜੇ ਗੁੰਡਾ ਟਾਈਪ ਆਏ ਉੱਥੇ, ਉਹਨਾਂ ਨੇ ਜੋ ਪਾਵਨ ਵਾਲਮੀਕੀ ਤੀਰਥ ਤੇ ਬੇਅਦਬੀ ਕੀਤੀ ਹੈ, ਉਹਨੂੰ ਲੈ ਕੇ ਪੂਰੇ ਸਮਾਜ ਦੇ ਵਿੱਚ ਰੋਸ਼ ਹੈ। ਔਰ ਉਸ ਰੋਸ਼ ਨੂੰ ਲੈ ਕੇ ਕਿ ਅਸੀਂ ਇੱਕ ਅੱਠ ਨਵੰਬਰ ਨੂੰ ਡਾਕਟਰ ਅੰਬੇਡਕਰ ਭਵਨ ਦੇ ਵਿੱਚ ਮੀਟਿੰਗ ਕਰੀ ਸੀ ਔਰ ਉੱਥੇ ਵੱਖ-ਵੱਖ ਸੰਗਠਨਾਂ ਦੇ ਆਗੂ ਸਾਹਿਬਾਨ ਔਰ ਸਾਡੇ ਸੰਗਠਨਾਂ ਦੇ ਧਰਮ ਗੁਰੂਆਂ ਨੇ ਫੈਸਲਾ ਲਿਆ ਕਿ ਤੀਹ ਨਵੰਬਰ ਨੂੰ ਅਸੀਂ ਪਾਵਨ ਵਾਲਮੀਕੀ ਤੀਰਥ ਤੇ ਜਾ ਕੇ ਉੱਥੇ ਨਤਮਸਤਕ ਹੋਵਾਂਗੇ ਔਰ ਪ੍ਰਮਾਤਮਾ ਤੋਂ ਸ਼ਮਾ ਯਾਚਨਾ ਕਰਾਂਗੇ, ਕਿਉਂਕਿ ਸਾਡੇ ਜਿੰਦੇ ਜੀ ਪ੍ਰਮਾਤਮਾ ਜੋ ਪਾਵਨ ਵਾਲਮੀਕੀ ਤੀਰਥ ਤੇ ਬੇਅਦਬੀ ਹੋਈ ਆ, ਉਹਦੇ ਲਈ ਅਸੀਂ ਸ਼ਮਾ ਚਾਹੁੰਦੇ ਹਾਂ, ਕਿਉਂਕਿ ਪ੍ਰਮਾਤਮਾ ਦੇ ਤੀਰਥ ਦੀ ਬੇਅਦਬੀ ਹੋਣਾ ਜਿੱਥੇ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਬਹੁਤ ਰੋਸ਼ ਹੈ, ਉੱਥੇ ਅਸੀਂ ਸਾਰਿਆਂ ਨੂੰ ਅਪੀਲ ਵੀ ਕੀਤੀ ਆ ਕਿ ਤੀਹ ਨਵੰਬਰ ਨੂੰ ਸਾਰਿਆਂ ਨੇ ਸਵੇਰ ਗਿਆਰਾਂ ਵਜੇ ਪਾਵਨ ਵਾਲਮੀਕੀ ਤੀਰਥ ਤੇ ਪਹੁੰਚਣਾ ਮੈਂ, ਔਰ ਉੱਥੇ ਪਹੁੰਚ ਕੇ ਮੂਲ ਮੰਤਰ ਦਾ ਜਾਪ ਹੋਏਗਾ ਔਰ ਬਾਰਾਂ ਵੱਜ ਕੇ ਚਾਰ ਮਿੰਟ ਤੋਂ ਲੈ ਕੇ ਚਾਰ ਵਜੇ ਤੱਕ ਉੱਥੇ ਮੌਨ ਵਰਤ ਦੇ ਰੂਪ ਦੇ ਵਿੱਚ ਕਿਸੇ ਨੇ ਕੋਈ ਅੰਨ ਜਾਂ ਲੰਗਰ ਨਹੀਂ ਛਕਣਾ। ਸਾਰੇ ਪ੍ਰਮਾਤਮਾ ਦੇ ਚਰਨਾਂ 'ਚ ਬਹਿ ਕੇ ਮੂਲ ਮੰਤਰ ਦਾ ਜਾਪ ਸੁਣਨਗੇ, ਸਮੁੱਚਾ ਪਾਠ ਪ੍ਰਮਾਤਮਾ ਦੀ ਆਰਾਧਨਾ ਕਰਨਗੇ। ਔਰ ਅੱਜ ਸਾਰੇ ਵੱਖ-ਵੱਖ ਜੋ ਸੰਗਠਨਾਂ ਦੇ ਆਗੂ ਸਾਹਿਬਾਨ ਨੇ ਔਰ ਸਾਡੇ ਵੀਰ ਬਲਵਿੰਦਰ ਡੁਲਗਤ ਜੀ ਜੋ ਸਾਡੇ ਫੈਡਰੇਸ਼ਨ ਦੇ ਵਾਈਸ ਪ੍ਰਧਾਨ ਨੇ, ਉਹਨਾਂ ਦੇ ਦੁਬਾਰਾ ਅੱਜ ਇਹ ਜਵਾਹਰ ਨਗਰ ਕੈਂਪ 'ਚ ਮੀਟਿੰਗ ਰਖਾਈ ਗਈ ਸੀ। ਮੈਂ ਆਪਣੇ ਉਹ ਛੋਟੇ ਵੀਰ ਦਾ ਵੀ ਧੰਨਵਾਦ ਕਰਦਾ ਮੈਂ। ਜੈ ਵਾਲਮੀਕੀ, ਜੈ ਭੀਮ।
ਆਤਮ ਪ੍ਰੇਮਿਓ, ਜੈ ਵਾਲਮੀਕੀ। ਜੋ ਕਿ ਪਾਵਨ ਵਾਲਮੀਕੀ ਤੀਰਥ ਦੀ ਬੇਅਦਬੀ ਹੋਈ ਹੈ, ਉਹਦੇ ਉਪਲਕਸ਼ 'ਚ ਸ਼ਮਾ ਯਾਚਨਾ ਲਈ ਪਰਮਾਤਮਾ ਦੇ ਚਰਨਾਂ 'ਚ ਬੈਠ ਕੇ ਉਸ ਈਸ਼ਵਰ ਦੇ ਚਰਨਾਂ 'ਚ ਪ੍ਰਾਰਥਨਾ ਕਰਦੇ ਹੋਏ ਅਸੀਂ ਸਾਰੇ ਹੀ ਸੰਗਠਨਾਂ ਨੇ ਮਿਲ ਕੇ ਉੱਥੇ ਨਮਨ ਕਰਨਾ ਹੈ। ਤੇ ਉਹ ਤੀਹ ਤਰੀਕ, ਤੀਹ ਨਵੰਬਰ ਦਾ ਦਿਨ ਰੱਖਿਆ ਗਿਆ ਹੈ ਤੇ ਉਹਦੇ ਤਿਆਰੀ ਦੇ ਉਪਲਕਸ਼ ਦੇ ਵਿੱਚ ਅੱਜ ਜਵਾਹਰ ਨਗਰ ਕੈਂਪ 'ਚ ਬਲਵਿੰਦਰ ਡੁਲਗਾ ਜੀ ਦੀ ਅਗਵਾਈ 'ਚ, ਵੀਰੇਸ਼ ਨਰੇਸ਼ ਢਿੰਗਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਵੀਰ, ਵੀਰਾਂਗਨਾਏ, ਪਰਿਵਾਰ ਪਹੁੰਚੇ ਨੇ ਤੇ ਸਾਰਿਆਂ ਨੇ ਭਰਵਾਂ ਹੁੰਗਾਰਾ ਦਿੱਤਾ ਹੈ ਕਿ ਵਾਲ- ਪਾਵਨ ਵਾਲਮੀਕੀ ਤੀਰਥ ਅਸੀਂ ਨਤਮਸਤਕ ਹੋਣ ਪਰਿਵਾਰ ਸਹਿਤ ਪਹੁੰਚਾਂਗੇ। ਤੇ ਜਿਹੜੇ ਸਾਥੀ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਵੀ ਪ੍ਰਾਰਥਨਾ ਕਿ ਪਰਿਵਾਰ ਸਹਿਤ ਪਾਵਨ ਵਾਲਮੀਕੀ ਤੀਰਥ ਤੀਹ ਤਰੀਕ ਨੂੰ ਪਹੁੰਚੋ ਅਤੇ ਪਰਮਾਤਮਾ ਦਾ ਆਸ਼ੀਰਵਾਦ ਗ੍ਰਹਿਣ ਕਰੋ ਅਤੇ ਅਸੀਂ ਸਾਰੇ ਮਿਲ ਕੇ ਬੇਅਦਬੀ ਨੂੰ ਲੈ ਕੇ ਜੋ ਹੋਇਆ ਉੱਥੇ, ਉਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਸ਼ਮਾ ਯਾਚਨਾ ਕਰੀਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।